ਆਪ ਗੁਰੂ ਗੋਬਿੰਦ ਸਿੰਘ ਜੀ ਬਾਰੇ ਕਿਹਾ ਜਾਂਦਾ ਵੀ ਆਪਣੇ ਆਪ ਨੂੰ ਵੀ ਵਾਰਿਆ, ਆਪਣੇ ਪਿਤਾ ਨੂੰ ਵੀ ਵਾਰ ਦਿੱਤਾ। ਇਦਾਂ ਦੀ ਸ਼ਹਾਦਤ ਨਾ ਕਦੀ ਲਾਸਨੀ ਅੱਜ ਤੱਕ ਹੋਈ ਆ, ਨਾ ਕਦੀ ਸਾਡੇ ਸਮਾਜ ਵਿੱਚ ਹੋਊਗੀ। ਗੁਰੂ ਸਾਹਿਬਾਨ ਦੇ ਦੱਸੇ ਹੋਏ ਪਦ ਚਿੰਨ੍ਹਾਂ ਤੇ ਚੱਲਣ ਤਾਂ ਕਿ ਉਹਨਾਂ ਦਾ ਜੀਵਨ ਸਫਲ ਹੋ ਸਕੇ ਤੇ ਸਾਡੇ ਸਮਾਜ ਦੇ ਵਿੱਚ ਜੋ ਊਣਤਾਈਆਂ ਆ ਰਹੀਆਂ ਹਨ ਉਹਨਾਂ ਵਿੱਚ ਸੁਧਾਰ ਹੋ ਸਕੇ।
ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਨੇ ਜਿਹੜੀ ਕੁਰਬਾਨੀ ਸਾਡੇ ਦੇ ਲਈ ਦਿੱਤੀ ਹੈ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਅਤੇ ਸਾਰਿਆਂ ਨੂੰ ਹੀ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਹੈ।
ਜਦੋਂ ਦੁੱਧ ਲੈ ਗਏ ਤੇ ਉਸ ਦੇ ਨਵਾਬ ਨੇ ਜੋ ਸੀ ਉਸ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਨੂੰ ਵੀ ਬੜੇ ਤਸੀਹੇ ਦੇ ਕੇ, ਉਹਨਾਂ ਦੇ ਮੁੰਡੇ ਨੂੰ ਵੀ ਬੜੇ ਤਸੀਹੇ ਦੇ ਕੇ ਮਾਰਿਆ। ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਦੁੱਧ ਦਾ ਬਹੁਤ ਮਹੱਤਵ ਆ।
ਲਓ ਜੀ, ਜਿੱਥੇ ਪੂਰੇ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹੀ ਦੇਖ ਸਕਦੇ ਹੋ ਸ਼ਹੀਦਾਂ ਨੂੰ ਸਮਰਪਿਤ ਅੱਜ ਇਹ ਲੰਗਰ ਜਿਹੜਾ ਦੁੱਧ ਦਾ ਲੰਗਰ ਚੱਲ ਰਿਹਾ ਹੈ। ਗਰਮ ਦੁੱਧ ਜਿਹੜਾ ਸੰਗਤਾਂ ਨੂੰ ਵਰਤਾਇਆ ਜਾ ਰਿਹਾ, ਲੰਗਰ ਚੱਲ ਰਿਹਾ। ਇਧਰ ਜਿੰਨੇ ਸੇਵਾਦਾਰ ਨੇ ਉਹ ਵੀ ਖੜੇ ਨੇ। ਸੋ ਫਗਵਾੜੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਅੱਜ ਲੰਗਰ ਲੱਗਿਆ ਹੋਇਆ, ਅੱਜ ਉਸ ਨੂੰ ਹੀ ਸੰਗਤਾਂ ਤੱਕ ਆਪ ਸਭ ਤੱਕ ਪਹੁੰਚਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੱਲਬਾਤ ਕਰਦੇ ਆ ਜੀ, ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਦੇ ਵੱਲੋਂ ਅੱਜ ਫਗਵਾੜਾ ਦੇ ਵਿੱਚ ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਲੰਗਰ ਜਿਹੜਾ ਦੁੱਧ ਦਾ ਲੰਗਰ ਦੇਖ ਸਕਦੇ ਹੋ ਚੱਲ ਰਿਹਾ ਹੈ। ਗੱਲਬਾਤ ਕਰਦੇ ਹਾਂ ਕਿਉਂਕਿ ਕਮੇਟੀ ਦੇ ਮੈਂਬਰਾਂ ਵੱਲੋਂ ਅੱਜ ਮੰਡੀ ਦੇ ਵਿੱਚ ਇਹ ਜਿਹੜਾ ਲੰਗਰ ਲਗਾਇਆ ਗਿਆ ਹੈ। ਸਭ ਕੀ ਕਹੋਗੇ, ਗੁਰੂ ਸਾਹਿਬ ਦੀ ਐਡੀ ਵੱਡੀ ਸ਼ਹਾਦਤ ਤਾਂ ਕਿ ਅਸੀਂ ਲੋਕ ਰਹਿ ਸਕੀਏ, ਸੁੱਖ ਨਾਲ ਰਹਿ ਸਕੀਏ?
ਇਹ ਅੱਜ ਦਾ ਦਿਹਾੜਾ ਗੁਰੂ ਗੋਬਿੰਦ ਸਿੰਘ ਦੀ ਜੋ ਬੱਚੇ ਸਨ ਉਹਨਾਂ ਦੀ ਯਾਦ ਵਿੱਚ ਸਾਰੇ ਪੰਜਾਬ ਕੀ, ਸਾਰੇ ਹਿੰਦੁਸਤਾਨ, ਸਾਰੇ ਵਰਲਡ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਇਸ ਕਰਕੇ ਜੋ ਅਸੀਂ ਵੀ ਇਸ ਵੇਲੇ ਵਿਚਰ ਰਹੇ ਹਾਂ, ਇਹ ਸਭ ਸਾਡੇ ਗੁਰੂ ਸਾਹਿਬਾਨ ਦੀ ਦੇਣ ਆ ਕਿ ਅਸੀਂ ਸਾਰੇ ਇਸ ਵੇਲੇ ਆਜ਼ਾਦੀ ਨਾਲ ਬੜੇ ਵਧੀਆ ਤਰੀਕੇ ਨਾਲ ਆਪਣਾ ਜੀਵਨ ਜੀ ਰਹੇ ਹਾਂ। ਉਹਨਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ ਕੀਤੀਆਂ। ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ ਕਿ ਉਹਨਾਂ ਕਰਕੇ ਹੀ ਸਾਡਾ ਸਮਾਜ, ਗੁਰੂ ਤੇਗ ਬਹਾਦਰ ਜੀ ਜਿਹਨਾਂ ਨੂੰ ਆਪਾਂ ਹਿੰਦ ਦੀ ਚਾਦਰ ਕਹਿੰਦੇ ਹਾਂ, ਆਪ ਗੁਰੂ ਗੋਬਿੰਦ ਸਿੰਘ ਜੀ ਬਾਰੇ ਕਿਹਾ ਜਾਂਦਾ ਵੀ ਆਪਣੇ ਆਪ ਨੂੰ ਵੀ ਵਾਰਿਆ, ਆਪਣੇ ਪਿਤਾ ਨੂੰ ਵੀ ਵਾਰ ਦਿੱਤਾ। ਇਦਾਂ ਦੀ ਸ਼ਹਾਦਤ ਨਾ ਕਦੀ ਲਾਸਨੀ ਅੱਜ ਤੱਕ ਹੋਈ ਆ, ਨਾ ਕਦੀ ਸਾਡੇ ਸਮਾਜ ਵਿੱਚ ਹੋਊਗੀ। ਇਸ ਕਰਕੇ ਮੈਂ ਗੁਰੂ ਮਹਾਰਾਜ ਜੀ ਨੂੰ ਨਮਨ ਕਰਦਾ ਹੋਇਆ, ਉਹਨਾਂ ਸ਼ਹੀਦੀ ਦਿਹਾੜੇ ਨੂੰ ਯਾਦ ਕਰਦਾ ਹੋਇਆ, ਮੈਂ ਸਾਰੇ ਸਮਾਜ ਨੂੰ ਵੀ ਇਹ ਕਹੂੰਗਾ ਕਿ ਵੱਧ ਤੋਂ ਵੱਧ ਗੁਰੂ ਸਾਹਿਬਾਨ ਦੇ ਦੱਸੇ ਹੋਏ ਪਦ ਚਿੰਨ੍ਹਾਂ ਤੇ ਚੱਲਣ ਤਾਂ ਕਿ ਉਹਨਾਂ ਦਾ ਜੀਵਨ ਸਫਲ ਹੋ ਸਕੇ ਤੇ ਸਾਡੇ ਸਮਾਜ ਦੇ ਵਿੱਚ ਜੋ ਊਣਤਾਈਆਂ ਆ ਰਹੀਆਂ ਹਨ ਉਹਨਾਂ ਵਿੱਚ ਸੁਧਾਰ ਹੋ ਸਕੇ।
ਸਭ ਬਹੁਤ ਲੋਕ ਨਾ ਇਹ ਵੀ ਸਵਾਲ ਕਰਦੇ ਨੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਜ਼ਿਆਦਾਤਰ ਗਰਮ ਦੁੱਧ ਦਾ ਲੰਗਰ ਕਿਉਂ ਲਗਾਇਆ ਜਾਂਦਾ ਹੈ?
ਇਹ ਇਸ ਕਰਕੇ ਲਗਾਇਆ ਜਾਂਦਾ ਦੁੱਧ ਦਾ ਲੰਗਰ ਕਿਉਂਕਿ ਮੋਤੀ ਲਾਲ ਮਹਿਰਾ ਜੀ ਅੱਜ ਦੇ ਦਿਨ ਗੁਰੂ ਦੇ ਸਾਹਿਬਜ਼ਾਦੇ ਜਿਹੜੇ ਸੀਗੇ ਉਹਨਾਂ ਵਾਸਤੇ ਗਰਮ ਦੁੱਧ ਤੇ ਨਾਲ ਮਾਤਾ ਗੁਜਰ ਕੌਰ ਵਾਸਤੇ ਗਰਮ ਦੁੱਧ ਲੈ ਕੇ ਗਏ ਸੀ। ਜਦੋਂ ਉਹਨਾਂ ਨੂੰ ਬੁਰਜ ਵਿੱਚ, ਸਰਦ ਬੁਰਜ ਵਿੱਚ ਕੈਦ ਕਰ ਦਿੱਤਾ ਸੀ। ਜਦੋਂ ਦੁੱਧ ਲੈ ਗਏ ਤੇ ਉਸ ਦੇ ਨਵਾਬ ਨੇ ਜੋ ਸੀ ਉਸ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਨੂੰ ਵੀ ਬੜੇ ਤਸੀਹੇ ਦੇ ਕੇ, ਉਹਨਾਂ ਦੇ ਮੁੰਡੇ ਨੂੰ ਵੀ ਬੜੇ ਤਸੀਹੇ ਦੇ ਕੇ ਮਾਰਿਆ। ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਦੁੱਧ ਦਾ ਬਹੁਤ ਮਹੱਤਵ ਆ ਕਿਉਂਕਿ ਗੁਰੂ ਸਾਹਿਬਜ਼ਾਦਿਆਂ ਦੁੱਧ ਲਿਆਉਣ ਕਰਕੇ ਹੀ ਇੰਨੀਆਂ ਸ਼ਹੀਦੀਆਂ ਉਹਨਾਂ ਨੂੰ ਕਰਨੀਆਂ ਪਈਆਂ। ਮੈਂ ਭਗਵਾਨ ਅੱਗੇ ਇਹ ਵੀ ਪ੍ਰਾਰਥਨਾ ਕਰੂੰਗਾ, ਵਾਹਿਗੁਰੂ ਜੀ ਅੱਗੇ, ਕਿ ਮੋਤੀ ਲਾਲ ਦੇ ਮਹਿਰਾ ਦੇ ਪਰਿਵਾਰ ਨੂੰ ਵੀ ਆਪਣੇ ਚਰਨਾਂ 'ਚ ਸਥਾਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਸਰਬੰਸ ਸਤਿ ਸ੍ਰੀ ਅਕਾਲ। ਇੱਧਰ ਵੀ ਹੋਰ ਕਮੇਟੀ ਮੈਂਬਰ ਨੇ ਨਾਲ ਗੱਲਬਾਤ ਕਰਦੇ ਆ। ਸੀਨੀਅਰ ਪੱਤਰਕਾਰ ਨੇ ਸਾਡੇ ਕੋਲ ਚੱਡਾ ਜੀ, ਮਨੀਸ਼ ਚੱਡਾ ਜੀ, ਕੀ ਕਹੋਗੇ ਤੁਸੀਂ ਜੀ?
ਸ਼੍ਰੀ ਸ਼੍ਰੀ ਮਹਾਦੇਵ ਸੇਵਾ ਮੰਡਲ ਸਲਾਈ ਰੋਡ ਫਗਵਾੜਾ ਵੱਲੋਂ ਮਾਤਾ ਗੁਜਰ ਕੌਰ ਤੇ ਛੋਟੇ ਸ਼ਹਿਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆ ਅੱਜ ਗਰਮ ਦੁੱਧ ਦਾ ਤੇ ਬਿਸਕੁਟ ਦਾ ਲੰਗਰ ਸ਼ਰਧਾਲੂਆਂ ਲਈ ਲਗਾਇਆ ਗਿਆ ਹੈ। ਮੈਂ ਸਾਰੇ ਹੀ ਪ੍ਰਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਮਾਤਾ ਗੁਜਰ ਕੌਰ, ਛੋਟੇ ਸ਼ਹਿਜ਼ਾਦਿਆਂ ਨੇ ਜਿਹੜੀ ਕੁਰਬਾਨੀ ਸਾਡੇ ਦੇ ਲਈ ਦਿੱਤੀ ਹੈ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਅਤੇ ਸਾਰਿਆਂ ਨੂੰ ਹੀ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਕਿ ਸਾਡੇ ਆਉਣ ਵਾਲੇ ਬੱਚੇ ਉਹਨਾਂ ਦੇ ਦੱਸੇ ਮਾਰਗ ਦੇ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਜਿਹੜਾ ਇਹ ਲੰਗਰ ਹੈ ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਹੈ ਜੀ ਸਾਡਾ। ਇਹ ਸਾਰਾ ਸਾਡੇ ਸੰਸਥਾ ਵੱਲੋਂ ਸਰਾਏ ਰੋਡ ਦੀ, ਉਹਨਾਂ ਵੱਲੋਂ ਸ਼੍ਰੀ ਸ਼੍ਰੀ ਮਹਾਦੇਵ ਸੇਵਾ ਸੰਘ ਵੱਲੋਂ ਇਹ ਲੰਗਰ ਲਾਇਆ ਗਿਆ, ਜੋ ਕਿ ਆ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਹੈ ਤੇ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ।
ਸੋ ਦੇਖ ਸਕਦੇ ਹੋ ਕਿ ਨਾਮਲੇਵਾ ਸੰਗਤਾਂ ਨੇ ਜਿਹੜੇ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਜਿਵੇਂ ਵੀ ਉਹ ਸੇਵਾ ਅ, ਕਰ ਸਕਦੇ, ਜਿਵੇਂ ਵੀ ਸੰਗਤਾਂ ਦੇ ਨਾਲ ਇਹ ਅੱਜ ਦਾ ਦਿਨ।